ਹਰਵਿੰਦਰ ਸਿੰਘ ਵਿਰਕ, ਪੀ ਪੀ ਐਸ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਅੰਤਰਰਾਜੀ ਨਸ਼ਾ ਤਸਕਰੀ ਦਾ ਪਰਦਾਫਾਸ਼ ਕਰਦੇ ਹੋਏ ਚਾਰ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪ੍ਰਭਾਵਸ਼ਾਲੀ ਕਾਰਵਾਈ ਕਰਦੇ ਹੋਏ ਅੰਤਰਰਾਜੀ ਨਸ਼ਾ ਤਸਕਰੀ ਗਿਰੋਹ ਦੇ ਮੈਂਬਰ ਗੌਰਵ ਕੇਸਲਾ ਉਰਫ ਗਿਨੀ ਪੁੱਤਰ ਮਦਨ ਸਾਲ ਵਾਸੀ ਸਥਾਵਾ ਬਾਜ਼ਾਰ ਅਪਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਅਤੇ ਪ੍ਰਭਜੀਤ ਸਿੰਘ ਉਰਫ ਲਾਡੀ ਪੁੱਤਰ ਰਣਜੀਤ ਸਿੰਘ ਵਾਸੀ ਸਾਦਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਨੂੰ ਇੱਕ ਸੌ ਤਿੰਨ ਪੱਤੇ ਨਸ਼ੀਲੀਆਂ ਗੋਲੀਆਂ ਮਾਰਕਾ ਆਈਪਰੋਲਨ ਪੰਜ ਮੀਟਰ ਇੱਕ ਹਜ਼ਾਰ ਸੱਤਰ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਸੋਲਾਂ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਮੁਕੱਦਮਾ ਬਾਈ ਸੀ ਇਕਾਹਠ ਤੋਂ ਪਚਾਸੀ ਐਨ ਡੀ ਪੀ ਐਸ। ਦੋਸ਼ੀਆਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹਨਾਂ ਨੂੰ ਇਹ ਗੋਲੀਆਂ ਸੁਮਿਤ ਉਰਫ ਮੈਨੂ ਪੁੱਤਰ ਮਾਗੋ ਰਾਮ ਵਾਸੀ ਸਾਹਤਾਰਨਪੁਰ, ਥਾਣਾ ਦੇਨਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਗੈਰ ਸਟੇਨ ਯੂ ਪੀ ਤੋਂ ਸਸਤੇ ਭਾਅ ਲਿਆ ਕੇ ਉਹਨਾਂ ਨੂੰ ਸਪਲਾਈ ਦਿੰਦਾ ਸੀ, ਕਿਉਂਕਿ ਸੁਮਿਤ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦਾ ਕੇਸ ਥਾਣਾ ਫਿਲੌਰ ਦਰਜ ਹੈ, ਜਿਸ ਦੀ ਤਰੀਕ ਪੇਸ਼ੀ ਪਰ ਜਲੰਧਰ ਕੋਰਟ ਆਉਣ ਵੇਲੇ ਉਹ ਨਸ਼ੀਲੀਆਂ ਗੋਲੀਆਂ ਆਪਣੇ ਨਾਲ ਲੈ ਆਉਂਦਾ ਸੀ ਅਤੇ ਦੇਣ ਉਪਰੰਤ ਉਹ ਸੁਮਿਤ ਨੂੰ ਆਨਲਾਈਨ ਪੈਸੇ ਪੇ ਕਰ ਦਿੰਦੇ ਸੀ। ਜੇ ਇਸ ਤੋਂ ਬਾਅਦ ਮੁਕੱਦਮਾ ਵਿੱਚ ਸੁਮਿਤ ਉਰਫ ਮੈਨੂ ਪੁੱਤਰ ਮਾਗੇ ਰਾਮ ਵਾਸੀ ਸ਼ਾਹ ਤਾਰਨਪੁਰ, ਥਾਣਾ ਦਿਓਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਅਤੇ ਸੇਬ ਪੁੱਤਰ ਮਿਹਰਬਾਨ ਵਾਸੀ ਹਾਸਿਮਪੁਰ, ਥਾਣਾ ਦਿਓਬੰਦ, ਜ਼ਿਲ੍ਹਾ ਸਹਾਰਨਪੁਰ, ਉੱਤਰ ਪ੍ਰਦੇਸ਼ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ਾ ਵਿੱਚੋਂ ਇੱਕ ਸੌ ਵੀਹ ਪੱਤੇ ਨਸ਼ੀਲੀਆਂ ਗੋਲੀਆਂ ਮਾਰਕਾ ਐਲਪ੍ਰੇਜ਼ਲਮ ਜ਼ੀਰੋ ਪੰਜ ਐਮ ਜੀ ਕੁੱਲ ਬਾਰਾਂ ਸੌ ਬਰਾਮਦ ਕੀਤੀਆਂ ਗਈਆਂ ਹਨ। ਮੁਕੱਦਮਾ ਵਿੱਚ ਧਾਰਾ ਉਨੱਤੀ ਸਤਾਈ ਏ ਐਨ ਡੀ ਪੀ ਐਸ ਐਕਟ ਦਾ ਵਾਧਾ ਕੀਤਾ ਗਿਆ ਹੈ। ਜੋ ਇਹਨਾਂ ਪਾਸੋਂ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਸੋਇਸ ਆਪਣੇ ਵਾਕਿਫਕਾਰ ਬੱਸ ਕੰਡਕਟਰ ਰਵੀ ਕੁਮਾਰ ਰਾਹੀਂ ਨਸ਼ਾ ਦੀ ਸਪਲਾਈ ਫਿਲੌਰ ਭੇਜਦਾ ਸੀ, ਜਿੱਥੇ ਸੁਰਜੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਰਾਮਗੜ੍ਹ ਫਿਲੌਰ ਤੋਂ ਨਸ਼ੇ ਦੀ ਸਪਲਾਈ ਲੈ ਲੈਂਦਾ ਸੀ ਅਤੇ ਅੱਗੇ ਗੌਰਵ ਖੋਸਲਾ ਅਤੇ ਪ੍ਰਭਜੋਤ ਉਰਫ ਲਾਡੀ ਨੂੰ ਦਿੰਦਾ ਸੀ, ਜੋ ਗੌਰਵ ਅਤੇ ਪ੍ਰਭਜੋਤ ਨਸ਼ਾ ਵੇਚਣ ਉਪਰੰਤ ਸੁਰਜੀਤ ਸਿੰਘ ਨੂੰ ਨਕਦ ਪੈਸੇ ਦਿੰਦੇ ਸੀ ਅਤੇ ਸੁਰਜੀਤ ਸਿੰਘ ਆਪਣਾ ਕਮਿਸ਼ਨ ਕੱਟ ਕੇ ਬਾਕੀ ਪੈਸੇ ਸੁਮਿਤ ਉਰਫ ਮੰਨੂ ਨੂੰ ਟਰਾਂਸਫਰ ਕਰ ਦਿੱਤੇ ਸੀ ਅਤੇ ਸੁਮਿਤ ਉਰਫ ਮੰਨੂ ਅੱਗੇ ਇਹ ਪੈਸੇ ਮੁੱਖ ਦੋਸ਼ੀ ਸੇਬ ਦੇ ਅਤੇ ਵਿੱਚ ਟਰਾਂਸਫਰ ਕਰ ਦਿੰਦਾ ਸੀ। ਜੋ ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਅ, ਸਰਦਾਰ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਸਾਡੇ ਜਿਹੜੇ ਇੰਸਪੈਕਟਰ ਸੰਜੀਵ ਕਪੂਰ ਤੇ ਉਸ ਦੀ ਪਾਰਟੀ ਵੱਲੋਂ ਇੱਕ ਸੌ ਸੋਲਾਂ ਨੰਬਰ ਐਫ ਆਈ ਆਰ ਜਿਹੜੀ ਉਹ ਦਰਜ ਕੀਤੀ ਗਈ ਤੇ ਚਾਰ ਤਸਕਰ ਜਿਹੜੇ ਆ ਉਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਮੈਂ ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈਗਾ, ਇਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈਗੀ ਹੈ ਫਿਲੌਰ ਪੁਲਿਸ ਨੂੰ। ਇਹਦੇ ਵਿੱਚ ਇਹ ਜਿਹੜੇ ਨਸ਼ਾ ਤਸਕਰ ਸੀ, ਇਹ ਸਹਾਰਨਪੁਰ ਨੂੰ ਬਿਲੋਂਗ ਕਰਦੇ ਸੀ। ਮੇਨ ਸਪਲਾਈ ਜਿਹੜੀ ਸੀ ਉਹ ਸਹਾਰਨਪੁਰ ਤੋਂ ਆਉਂਦੀ ਸੀ। ਇਹਦੇ 'ਚ ਅਸੀਂ ਕਮਰਸ਼ੀਅਲ ਰਿਕਵਰੀ ਜਿਹੜੀ ਆ ਦੋ ਹਜ਼ਾਰ ਤੇ ਤੀਹ ਟੇਬਲੇਟ ਜਿਹੜੀਆਂ ਅਲਪਰਾਜ਼ੋਲਮ ਆ, ਉਹ ਅਸੀਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ। ਇਹਨਾਂ 'ਚ ਦੋ ਦੋਸ਼ੀ ਪਹਿਲਾਂ ਸਨ ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ। ਉਸ ਤੋਂ ਬਾਅਦ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਗਏ ਤੇ ਜਿਹੜੇ ਉਹਨਾਂ ਦੇ ਬੈਕਵਰਡ ਲਿੰਕ ਜਿੱਥੋਂ ਨਸ਼ਾ ਆਉਂਦਾ ਸੀ, ਉਹ ਦੋ ਬੰਦੇ ਸਹਾਰਨਪੁਰ ਨੂੰ ਬਿਲੋਂਗ ਕਰਦੇ ਸਨ। ਇੱਕ ਸ਼ੋਭ ਸ਼ੋਹਿਬ ਸੀ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਕਿ ਨਸ਼ਾ ਤਸਕਰੀ ਕਰਦਾ, ਜਿਹੜਾ ਕਿ ਇਹ ਸਹਾਰਨਪੁਰ ਨੂੰ ਬਿਲੋਂਗ ਕਰਦੇ ਨੇ, ਤੇ ਇੱਕ ਸੁਮਿਤ ਸੀ। ਇਹ ਦੋਨੋਂ ਦੋਸ਼ੀ ਅਸੀਂ ਜਿਹੜੇ ਆ ਉੱਥੋਂ ਸਹਾਰਨਪੁਰ ਤੋਂ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਇਹਨਾਂ ਦਾ ਅ, ਰਿਮਾਂਡ ਹਾਸਲ ਕੀਤਾ ਗਿਆ। ਫਰਦਰ ਅਸੀਂ ਹੋਰ ਵੀ ਇਹਦੇ 'ਚ ਜਿਹੜੇ ਇਹਨਾਂ ਨਾਲ ਇੱਥੇ ਕਿੱਥੇ ਕਿੱਥੇ ਨਸ਼ਾ ਵੇਚਦੇ ਸਨ, ਉਹਨਾਂ ਬਾਰੇ ਅਸੀਂ ਕਲੀਅਰ ਕਰਾਂਗੇ ਇੱਥੇ।
ਸਰ, ਜਿਹੜੇ ਲੋਕਲ ਬੰਦੇ ਪਕੜੇ ਗਏ, ਉਹਨਾਂ ਦੀ ਕੀ ਡਿਟੇਲ ਹੈ?
ਜਿਹੜੇ ਦੋ ਲੋਕਲ ਬੰਦੇ ਫੜੇ ਗਏ ਸੀ ਪਹਿਲਾਂ ਦੇ ਵਿੱਚ, ਇੱਕ ਗੌਰਵ ਸੀ ਤੇ ਇੱਕ ਪ੍ਰਭਜੋਤ ਸਨ। ਇਹ ਦੋ ਬੰਦੇ ਅਸੀਂ ਪਹਿਲਾਂ ਫੜੇ ਸੀ। ਇਹਨਾਂ ਦੇ ਆਧਾਰ ਦੇ ਉੱਤੇ ਹੀ ਜਿਹੜੀ ਇੱਕ ਸੌ ਸੋਲਾਂ number F I R N D P S act ਦਰਜ ਕੀਤੀ ਸੀ, ਉਹਦੇ ਬੈਕਵਰਡ ਲਿੰਕ ਦੇ ਵਿੱਚ ਕੀਤਾ ਸੀ। ਤੇ ਇਹਦੇ ਜਿਹੜੇ ਮੈਂ ਦੱਸਣਾ ਚਾਹੁੰਦਾ, ਜਿਹੜੇ ਫਾਰਵਰਡ ਲਿੰਕ ਦੇ ਵਿੱਚ ਵੀ ਅ, ਨੰਗਲ ਨੂੰ ਇੱਕ ਬਿਲੋਂਗ ਕਰਦਾ ਹੈਗਾ ਸੁਰਜੀਤ ਸਿੰਘ ਸਨ of Karnail Singh, ਇਹ ਮੇਨ ਦੋਸ਼ੀ ਹੈਗਾ। ਇਹ ਹਜੇ ਮਫਰੂਰ ਆ, ਭਗੌੜਾ, ਇਹਨੂੰ ਹੀ ਜਲਦ ਅਰੈਸਟ ਕਰ ਲਾਂਗੇ।
ਠੀਕ ਹੈ। ਇਹ ਸਰ, ਇਹਨਾਂ ਦਾ ਇੱਥੇ ਲਿਆਉਣ ਦਾ ਅ, ਕੀ ਸੀਗਾ ਸੋਰਸ? ਆਉਂਦਾ ਆਉਂਦਾ ਕਿੱਦਾਂ ਇਹ ਨਸ਼ਾ ਇੰਨੀ ਵੱਡੀ ਪੱਧਰ ਦੇ ਉੱਤੇ?
ਇਹ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਸ਼ੋਭ ਸ਼ੋਭ ਹੈ, ਇਹਦੇ ਤੇ ਐਫ ਆਈ ਆਰ ਆਲਰੇਡੀ ਇੱਕ ਦਰਜ ਸੀ। ਉਹਦੇ ਜਦੋਂ ਇਹ ਤਰੀਕ ਤੇ ਆਉਂਦਾ ਸੀ ਜਾਂ ਵਿੱਚ ਇੱਕ ਦੋ ਚੱਕਰ ਮਾਰ ਲੈਂਦਾ ਸੀ ਮਹੀਨੇ ਬਾਅਦ, ਤੇ ਕਾਫੀ ਮਾਤਰਾ ਦੇ ਵਿੱਚ ਉੱਥੋਂ ਸਹਾਰਨਪੁਰ ਤੋਂ ਜਿਹੜੇ ਦਵਾਈ, ਇਹ ਜਿਹੜੀ ਮੈਡੀਸਨ ਸੀ, ਇਹ ਲੈ ਕੇ ਆਉਂਦਾ ਸੀ ਤੇ ਇਹ ਅੱਗੇ ਜਿਹੜਾ ਸੀ ਉਹ ਇੱਥੇ ਵੰਡਦੇ ਸੀ।
ਸਰ, ਇਹ 'ਚ ਬੱਸ ਕੰਡਕਟਰ ਦਾ ਵੀ ਕੋਈ ਰੋਲ ਹੈ?
ਉਹਦਾ ਜਿਹੜਾ ਬੱਸ ਕੰਡਕਟਰ ਦਾ ਵੈਰੀਫਿਕੇਸ਼ਨ ਅਸੀਂ ਕਰ ਰਹੇ ਹੈਗੇ ਆ। ਉਸ ਤੋਂ ਬਾਅਦ ਹੀ ਉਹ ਦੌਰਾਨ ਰਿਮਾਂਡ ਹਾਸਲ ਕੀਤਾ ਗਿਆ। ਜੇ ਉਹਦਾ ਰੋਲ ਹੋਇਆ ਤੇ ਉਸ ਉਹਦੇ ਬਰਖਲਾਫ ਹੀ ਅ, ਕਾਨੂੰਨ ਅਨੁਸਾਰ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ।